Hallelujah. Hallelujah. Hallelujah.
Hallelujah. Hallelujah. ਤੋ ਪ੍ਰਭੂ ਦੇ ਵਿੱਚ ਆਪ ਸਭ ਨੂੰ ਜੈ ਮਸੀਹ ਦੀ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਇੱਕ ਬਹੁਤ ਹੀ ਗੁੱਡ ਨਿਊਜ਼ ਹੈ, ਵੱਡੀ ਗੁੱਡ ਨਿਊਜ਼ ਹੈ ਕਿ ਸਾਡੇ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨੇ ਆਪਣੇ ਅਹੁਦੇ ਨੂੰ ਫਿਰ ਤੋਂ ਸੰਭਾਲਿਆ ਹੈ। ਤੋ ਸਭ ਨੂੰ ਬਹੁਤ ਜ਼ਿਆਦਾ ਵਧਾਈ ਔਰ ਮੁਬਾਰਕਬਾਦ। ਤੋ ਅਹੁਦੇ ਨੂੰ ਸੰਭਾਲਣ ਤੋਂ ਬਾਅਦ ਅਸੀਂ ਆਪਣੀ ਮਿਨਿਸਟਰੀ ਦੇ ਵੱਲੋਂ, ਅਪੋਸਟਲ ਰੋਹਿਤ ਪੌਲ ਸੰਧੂ ਮਿਨਿਸਟਰੀ ਦੇ ਵੱਲੋਂ, ਪੂਰੀ ਚਰਚ ਦੇ ਵੱਲੋਂ, ਪੂਰੀ ਟੀਮ ਦੇ ਵੱਲੋਂ ਪ੍ਰਧਾਨ ਜੀ ਦਾ 7 ਤਰੀਕ ਨੂੰ ਅਸੀਂ welcome ਕਰ ਰਹੇ ਹਾਂ। ਤੋ ਜਿੰਨੇ ਵੀ ਇਸ ਵੀਡੀਓ ਨੂੰ ਵੇਖਣ, ਜ਼ਰੂਰ ਉਹਨਾਂ ਦਾ welcome ਕਰਨ ਦੇ ਲਈ ਇਸ ਜਗ੍ਹਾ ਤੇ ਪਹੁੰਚਣ, ਕਿਉਂਕਿ ਪਰਮੇਸ਼ਵਰ ਨੇ ਆਪਣੇ ਕੰਮ ਦੇ ਲਈ, ਆਪਣੀ ਕੌਮ ਦੇ ਲਈ ਇੱਕ ਹੀਰੇ ਨੂੰ ਚੁਣਿਆ ਹੈ ਔਰ ਪਰਮੇਸ਼ਵਰ ਲਗਾਤਾਰ ਉਹਨਾਂ ਨੂੰ ਇਸਤੇਮਾਲ ਕਰ ਰਿਹਾ ਹੈ। ਔਰ ਮੇਰਾ ਵਿਸ਼ਵਾਸ ਹੈ ਕਿ ਇਸ ਵਾਰ ਡਬਲ ਅਨੋਇੰਟਿੰਗ ਔਰ ਡਬਲ ਗ੍ਰੇਸ ਦੇ ਨਾਲ ਇਸਤੇਮਾਲ ਕਰੇਗਾ। ਸਭ ਨੂੰ ਜੈ ਮਸੀਹ ਦੀ।
ਹਾਲੇਲੂਇਆ। ਹਾਲੇਲੂਇਆ।
ਤੋ ਸਭ ਨੇ ਟਾਈਮ ਦੇ ਨਾਲ ਪਹੁੰਚਣਾ। ਤੁਸੀਂ ਸਭ ਨੇ ਐਡਰੈਸ ਨੋਟ ਕਰੋ, VMS College, village Said Mubarak, near VMS College, Batala, ਬਿਲਕੁਲ ਜੋ ਹਾਈਵੇ ਦੇ ਕੋਲ ਬਾਈਪਾਸ ਬਣ ਰਿਹਾ, ਉੱਥੇ ਚਰਚ ਆ। ਤੇ ਤੁਸੀਂ ਸਭ ਨੇ ਪਹੁੰਚਣਾ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।
ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ, ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਆ ਰਹੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਉਹ ਪ੍ਰਧਾਨ ਨੇ, ਜੋ ਕਿ ਪਿੰਡ ਫਜੁੱਲਾ ਚੱਕ, ਹਲਕਾ ਕਾਦੀਆਂ ਔਰ ਨਜ਼ਦੀਕ ਧਾਰੀਵਾਲ ਦੇ ਵਿੱਚ ਪਹੁੰਚ ਰਹੇ ਹਨ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਹੈ ਜਾਂ ਕੋਈ ਪੁਲਿਸ ਦਾ ਕੰਮ ਹੈ, ਭਾਵੇਂ ਕੋਈ ਡੀਸੀ ਲੈਵਲ ਦਾ ਕੰਮ ਹੈ, ਭਾਵੇਂ ਕੋਈ ਕਚਹਿਰੀ ਲੈਵਲ ਦਾ ਕੰਮ ਹੈ, ਤੁਸੀਂ ਉਹਨਾਂ ਨੂੰ ਆ ਕੇ ਦੱਸੋ, ਤੁਹਾਨੂੰ ਮੌਕੇ ਤੇ ਹੱਲ ਕਰਕੇ ਦੇਣਗੇ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਗ੍ਹਾ ਬਜਗ੍ਹਾ ਜਾ ਕੇ ਉਹਨਾਂ ਨੇ ਬੜੇ ਵੱਡੇ ਵੱਡੇ ਪ੍ਰਭੂ ਦੀ ਕਿਰਪਾ ਦੇ ਨਾਲ ਕੰਮ ਕੀਤੇ ਹਨ ਆਪਣੀ ਕੌਮ ਲਈ ਔਰ ਆਪਣੇ ਲੋਕਾਂ ਵਾਸਤੇ ਹਰਦਮ ਖੜੇ ਰਹਿੰਦੇ ਹਨ। ਅੱਜ ਉੱਥੇ ਬਹੁਤ ਵੱਡੀ ਇੱਕ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਮੀਟਿੰਗ ਰੱਖੀ ਗਈ ਆ ਪਿੰਡ ਫਜੂਲਾ ਚੱਕ ਦੇ ਵਿੱਚ। ਤੁਸੀਂ ਆਓ ਔਰ ਸਾਰੇ ਆਪਣੇ ਨਾਲ ਲੋਕਾਂ ਨੂੰ ਲੈ ਕੇ ਆਓ ਔਰ ਉਹਨਾਂ ਦੇ ਵਿਚਾਰਾਂ ਨੂੰ ਸੁਣੋ। ਸਾਰਿਆਂ ਨੂੰ ਜੈ ਮਸੀਹ।